ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦੋਸਤੋ, ਤੁਹਾਨੂੰ ਦਿਖਾਈਏ ਕੈਂਪਰ। ਇਹਨੂੰ ਟ੍ਰੇਲਰ ਵੀ ਕਹਿ ਦਿੰਦੇ ਆ ਤੇ ਅੰਦਰਲੇ ਪਾਸਿਓਂ ਦਿਖਾਉਨੇ ਆ। ਪਹਿਲਾਂ ਤੁਹਾਨੂੰ ਦਿਖਾ ਦਈਏ ਬਾਹਰੋਂ। ਇਹ ਹੁੰਦਾ ਜੀ, ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਇਹ ਬੱਸ, ਜਿਵੇਂ ਮਿੰਨੀ ਬੱਸ ਹੁੰਦੀ ਆ, ਤੇ ਇਹ ਹੈਗਾ ਪਿੱਕੇ ਮਗਰ ਪਾ ਕੇ ਲਿਜਾਣ ਵਾਲਾ। ਇਹ ਟਰਾਲੀ ਟਾਈਪ ਕਹਿ ਸਕਦੇ ਆ ਇਹਨੂੰ। ਜਿਹੜਾ ਮਿੰਨੀ ਬੱਸ ਵਾਲਾ ਉਹ ਜ਼ਿਆਦਾ ਮਹਿੰਗਾ ਹੁੰਦਾ, ਕਿਉਂ ਉਹ ਆਪ ਹੀ ਚੱਲਣ ਦੇ ਸਮਰੱਥ ਹੁੰਦਾ, ਤੇ ਇਹ ਇੰਨਾ ਮਹਿੰਗਾ ਨਹੀਂ ਹੁੰਦਾ। ਇਹਦੇ 'ਚ ਸਾਡਾ ਰੱਖਿਆ ਹੋਇਆ ਸੀ ਸਮਾਨ ਕਾਫੀ ਚਿਰ ਤੋਂ, ਲਗਭਗ ਜਦੋਂ ਮੇਰੇ ਸੱਸ ਸਹੁਰਾ ਜਿਉਂਦੇ ਸੀ ਉਹ ਲੈ ਕੇ ਜਾਂਦੇ ਹੁੰਦੇ ਸੀ, ਤੇ ਸਮਾਨ ਸਮੂਨ ਨਾਲੇ ਭਰਿਆ ਪਿਆ ਸੀਗਾ। ਤੇ ਹੁਣ ਅਸੀਂ ਇਹਨੂੰ ਕਰਕੇ ਸਾਫ਼, ਤੇ ਜੇ ਕਿਤੇ ਘੁੰਮਣ ਦਾ ਲੱਗਿਆ ਸਬੱਬ ਜਾਵਾਂਗੇ। ਤੇ ਆਹ ਜਿਹੜਾ ਸਿਸਟਮ ਆ ਸਾਰਾ ਹੀ ਇਹ ਅੰਦਰ ਨੂੰ ਚਲਿਆ ਜਾਂਦਾ। ਇਹ ਹੁਣ ਬਾਹਰ ਨੂੰ ਨਿਕਲਿਆ ਹੋਇਆ, ਇਹਨੂੰ ਅੰਦਰ ਨੂੰ ਕਰ ਸਕਦੇ ਆ ਆਪਾਂ। ਆਜੋ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਇਸ ਤਰ੍ਹਾਂ ਇਹਨੂੰ ਪੌੜੀ ਲਾਈ ਹੋਈ ਸੀ, ਸਮਾਨ ਸਮੂਨ ਪਿਆ ਸੀਗਾ ਤੇ ਹੁਣ ਕਰਿਆ ਸਾਫ਼। ਵੜਨ ਸਾਰ ਇਹਦੇ ਚ ਆ ਜਾਂਦਾ ਜੀ ਰਸੋਈ ਵਾਲਾ ਏਰੀਆ, ਕਿਚਨ ਆ ਜਾਂਦਾ, ਤਾਂ ਆ ਗਿਆ ਮਾਈਕ੍ਰੋਵੇਵ ਤੇ ਥੱਲੇ ਆ ਗਿਆ ਓਵਨ। ਤੇ ਆਹ ਇੱਕ ਛੋਟਾ ਜਿਹਾ ਸਿੰਕ ਆ ਇਹ ਚ। ਇੱਧਰ ਆ ਗਿਆ ਜੀ ਫਰਿੱਜ। ਆਹ ਛੋਟਾ ਜਿਹਾ ਇੱਕ ਸੋਫਾ ਤੇ ਆਹ ਟੇਬਲ ਲੱਗਿਆ ਵਾ, ਯਾਨੀ ਕਿ ਚਾਰ ਜਾਣੇ ਬਹਿ ਕੇ ਖਾ ਸਕਦੇ ਨੇ। ਇੱਕ ਤਰ੍ਹਾਂ ਦਾ ਜਾਣੀ ਤੁਰਦਾ ਫਿਰਦਾ ਘਰ ਕਹਿ ਸਕਦੇ ਹਾਂ ਆਪਾਂ। ਆਹ ਇੱਕ ਬਾਥਰੂਮ ਹੈ ਇਹ 'ਚ ਛੋਟਾ ਜਿਹਾ। ਆਹ ਨਹਾਉਣ ਵਾਸਤੇ ਬਣਿਆ ਹੋਇਆ ਵੀ, ਜਾਣੀ ਸਫ਼ਰ ਦੇ ਦਰਮਿਆਨ ਬੰਦਾ ਇੱਕ ਤਰ੍ਹਾਂ ਦਾ ਆਪਦਾ ਘਰ ਨਾਲ ਲੈ ਕੇ ਤੁਰ ਸਕਦਾ। ਸੁਣਦੇ ਹੁੰਦੇ ਸੀ ਵੀ ਤੁਰਦੇ ਫਿਰਦੇ ਘਰ ਹੁੰਦੇ ਆ ਇਹਨਾਂ ਕੋਲੇ, ਇਹ ਭਾਈ ਤੁਰਦਾ ਫਿਰਦਾ ਘਰ ਆ। ਆ ਆਰਾਮ ਕਰਨ ਵਾਸਤੇ ਇੱਕ ਛੋਟਾ ਜਿਹਾ ਬੈੱਡ ਵੀ ਲਾਇਆ ਹੋਇਆ ਇਹ 'ਚ।
ਇਹ ਦੇਖੋ, ਵਧੀਆ ਐਨ। ਘੁੰਮਣ ਫਿਰਨ ਦੇ ਗੋਰੇ ਬੜੇ ਸ਼ੌਕੀਨ ਹੁੰਦੇ ਆ। ਇਹ ਕਹਿੰਦੇ ਵੀ ਜਿਹੜੇ ਬੰਦੇ ਨੇ ਆਪਦਾ ਦੇਸ਼ ਨਹੀਂ ਸਾਰਾ ਘੁੰਮ ਕੇ ਦੇਖਿਆ ਜਿੱਥੇ ਉਹਦਾ ਜਨਮ ਹੋਇਆ, ਤੇ ਉਹਦਾ ਕਹਿੰਦੇ ਕੋਈ ਫਾਇਦਾ ਨਹੀਂ ਜ਼ਿੰਦਗੀ ਜਿਉਣ ਦਾ। ਅਸੀਂ ਵੀ ਹੁਣ ਦੇਖਾਂਗੇ ਅਮਰੀਕਾ ਦੇ ਇੱਕ ਦੋ ਹੋਰ ਸੂਬੇ ਘੁੰਮਾਂਗੇ ਨੇੜੇ ਤੇੜੇ ਵਾਲੇ, ਤੇ ਮਹਾਰਾਜ ਸੁੱਖ ਰੱਖੇ ਜੇ canada ਅਮਰੀਕਾ ਦੇ ਹਾਲਾਤ ਨਾ ਮਾੜੇ ਹੋਏ, ਇੱਕ ਦੂਜੇ ਨਾਲ ਮਤਲਬ ਲੜਾਈ ਝਗੜਾ ਨਾ ਵਧੇ, ਫਿਰ ਲਾਵਾਂਗੇ canada ਦਾ ਵੀ ਟੂਰ। ਬਾਕੀ ਦੇਖੋ ਸਮਾਂ ਕਿਹੋ ਜਿਹਾ ਆਉਂਦਾ ਆ। ਤਾਹਾਂ ਇਹਦੇ ਲੱਗਿਆ ਹੋਇਆ ਇੱਕ ਸਨਰੂਫ, ਇੱਕ ਉਹ ਉਧਰ ਲੱਗਿਆ ਹੋਇਆ ਸਨਰੂਫ। ਸੋ ਇਹੋ ਜਿਹੀ ਗੱਲਬਾਤ ਆ, ਕਰਦਿਆ ਕਰੋ ਸ਼ੇਅਰ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।